ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਬਹੁਤ ਮਹੱਤਵਪੂਰਨ ਇਨਫੋਰਮੇਸ਼ਨ ਹੈ। ਵੀਡੀਓ ਭਾਵੇਂ ਛੋਟੀ ਹੈ, ਉਹ ਸਾਰੇ ਵਿਦਿਆਰਥੀ ਜਿਨ੍ਹਾਂ ਨੇ ਪਲੱਸ ਟੂ ਕੀਤੀ ਹੋਈ ਹੈ ਔਰ ਉਹ ਆਪਣੇ Spouse ਦੇ ਨਾਲ ਜਾਣਾ ਚਾਹੁੰਦੇ ਨੇ, ਕਿਸ ਤਰ੍ਹਾਂ ਦੀਆਂ ਆਪਸ਼ਨਸ ਨੇ, ਕੀ ਕੀ ਜ਼ਰੂਰਤਾਂ ਨੇ ਔਰ ਇਹ ਤਮਾਮ ਪੁਆਇੰਟਸ ਦੇ ਉੱਤੇ ਸਨੇਹਾ ਮੈਡਮ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝ ਪਾਉਣਗੇ। ਸੋ ਬਹੁਤ ਸਵਾਗਤ ਹੈ ਜੀ। ਮੈਂ ਚਾਹੂੰਗਾ ਪੂਰੀ ਕਲੈਰਿਟੀ ਦਿਓ।
ਸੋ ਅੱਜ ਦਾ ਸ਼ੋਅ ਰਹਿਣ ਵਾਲਾ ਹੈ ਸਪੈਸੀਫਿਕ ਉਹ Students ਲਈ ਜਿਨ੍ਹਾਂ ਨੇ ਪਲੱਸ ਟੂ ਕੀਤੀ ਹੋਈ ਆ ਔਰ ਉਹ ਆਪਣੇ Spouse ਦੇ ਨਾਲ ਕਿਸੇ ਅੱਛੀ ਕੰਟਰੀ ਦੇ ਵਿੱਚ ਜਾਣਾ ਚਾਹੁੰਦੇ ਆ। ਸੋ ਮੈਂ ਤੁਹਾਡੇ ਲਈ ਕੰਟਰੀ ਲੈ ਕੇ ਆਈ ਹਾਂ Finland study visa. ਉਹਦੇ ਵਿੱਚ ਤੁਸੀਂ ਆਪਣੇ Spouse ਦੇ ਨਾਲ ਜਾ ਸਕਦੇ ਹੋ, ਚਾਹੇ ਤੁਸੀਂ ਪਲੱਸ ਟੂ ਕੀਤੀ ਹੋਈ ਆ, ਗੈਪ ਮੈਟਰ ਨਹੀਂ ਕਰਦਾ, ਸੱਤ ਤੋਂ ਅੱਠ ਸਾਲ ਦਾ ਗੈਪ ਵੀ ਐਕਸੈਪਟੇਬਲ ਆ, ਵਿਦਆਊਟ ielts ਵੀ ਜਾ ਸਕਦੇ ਹੋ ਔਰ ਦੋਨੋਂ Spouse, ਮਤਲਬ ਮੇਨ ਐਪਲੀਕੈਂਟ ਐਂਡ Spouse ਇਕੱਠੇ ਜਾਓਗੇ। ਅਗਰ ਤੁਹਾਡੇ ਕਿਡਸ ਆ, ਉਹ ਵੀ ਤੁਹਾਡੇ ਨਾਲ ਮੂਵ ਕਰ ਸਕਦੇ ਹੋ। ਔਰ ਸਭ ਤੋਂ ਮੇਨ ਬੈਨੀਫਿਟ, ਉੱਥੇ ਇੱਕ ਸੈਟਲਮੈਂਟ ਬਹੁਤ ਈਜ਼ੀ ਆ, ਕਿਉਂਕਿ ਅਗਰ ਤੁਸੀਂ ਡਿਗਰੀ ਪ੍ਰੋਗਰਾਮ ਤੇ ਜਾਂਦੇ ਹੋ, ਤਿੰਨ ਸਾਲ ਦੀ ਤੁਹਾਡੀ ਡਿਗਰੀ ਬੈਚਲਰਸ, ਦੋ ਸਾਲ ਦਾ ਵਰਕ ਪਰਮਿਟ, ਮਾਸਟਰਸ ਲਈ ਜਾਂਦੇ ਹੋ, ਦੋ ਸਾਲ ਦੀ ਮਾਸਟਰਸ, ਦੋ ਸਾਲ ਦਾ ਵਰਕ ਪਰਮਿਟ ਔਰ ਚਾਰ ਸਾਲ ਅਗਰ ਤੁਸੀਂ ਲੀਗਲ visa ਤੇ Finland ਰਹਿੰਦੇ ਹੋ ਤਾਂ ਤੁਸੀਂ ਆਪਣੀ pr ਲੈ ਲੈਂਦੇ ਹੋ। ਸੋ ਹੋਰ ਤੁਹਾਨੂੰ ਕੀ ਚਾਹੀਦਾ? ਪਲੱਸ ਟੂ ਸਟੂਡੈਂਟ ਵੀ ਜਾ ਸਕਦਾ, Spouse ਦੇ ਨਾਲ ਜਾ ਸਕਦਾ, ਵਿਦਆਊਟ ielts ਜਾ ਸਕਦਾ ਔਰ ਸੈਟਲਮੈਂਟ ਦੇ ਸਭ ਤੋਂ ਜ਼ਿਆਦਾ ਸਕੋਪ ਔਰ ਲੋ ਬਜਟ ਕੰਟਰੀ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਐਕਸਪਰਟ ਮੌਜੂਦ ਸੀ ਔਰ ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ ਤੇ ਤੁਸੀਂ ਸਕਰੀਨ ਉੱਪਰ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਾਲ ਕਰੋ, ਤੁਸੀਂ ਨੇੜੇ ਦੇ ਆਫਿਸ 'ਚ ਵਿਜ਼ਿਟ ਕਰੋ, ਪੂਰੀ ਕਲੈਰਿਟੀ ਹਾਸਲ ਕਰੋ। ਤੁਹਾਡੇ ਮਨ 'ਚ ਕੋਈ ਵਹਿਮ ਹੈ, ਬਾਰ-ਬਾਰ ਪੁੱਛੋ, ਈਮੇਲ ਕਰੋ, WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ ਟੀਮ ਦੇ ਨਾਲ ਸੰਪਰਕ ਕਰਕੇ, ਪਰ ਆਪਣੀ ਜ਼ਿੰਦਗੀ ਦਾ ਡਿਸੀਜਨ ਪੂਰੀ ਕਲੈਰਿਟੀ ਤੋਂ ਬਾਅਦ ਕਰਨਾ ਤਾਂ ਕਿ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਕਰੋ। ਸੋ ਬਹੁਤ ਬਹੁਤ ਧੰਨਵਾਦ।